ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅੱਜ ਬਹੁਤ ਹੀ ਦੁਖਦਾਈ ਵਾਲਾ ਦਿਨ ਹੈ। ਸੋ ਇੱਕ ਪੰਜਾਬੀ ਸੱਭਿਆਚਾਰ ਦਾ ਉਹ ਤਾਰਾ ਟੁੱਟ ਗਿਆ। ਅੱਜ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪੰਜਾਬੀ ਸੱਭਿਆਚਾਰ ਨੂੰ ਅੱਜ ਪੈ ਚੁੱਕਾ। ਸੋ ਰੱਬ ਦੇ ਅੱਗੇ ਕੋਈ ਜ਼ੋਰ ਨਹੀਂ, ਇਹ ਤਾਂ ਕਹਿੰਦੇ ਨੇ ਵੀ ਜੀਣਾ ਝੂਠ ਹੈ ਤੇ ਮਰਨਾ ਹੀ ਸੱਚ ਹੈ ਨਾ। ਸੋ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀਅਤ ਨੂੰ, ਸਾਡੀ ਕੌਮ ਨੂੰ ਇੱਦਾਂ ਦੇ ਰਾਈਟਰਾਂ ਦੀ ਬਹੁਤ ਲੋੜ ਹੈ। ਅਜੇ ਬਹੁਤ ਘੱਟ ਏਜ ਸੀਗੀ, ਅਜੇ ਬਹੁਤ ਕੁਛ ਕਰਨ ਵਾਲਾ ਪਿਆ ਸੀਗਾ, ਬਹੁਤ ਕੁਛ ਕਰਨਾ ਵੀ ਸੀ ਉਹਨਾਂ ਨੇ। ਸੋ ਕੁਛ ਨਹੀਂ ਕਰ ਸਕਦੇ, ਜੋ ਮਾਲਕ ਨੂੰ ਮਨਜ਼ੂਰ ਹੈ।
ਪਰ ਲਿੱਦੜਾਂ ਦੀ ਜਿਹੜੀ ਮੌਤ ਹੋਈ ਆ, ਅਕਸਰ ਤੁਸੀਂ ਉਹਨਾਂ ਦੇ ਲਿਖੇ ਗੀਤ ਗਾਉਂਦੇ ਸੀ। ਕਿਸ ਤਰ੍ਹਾਂ ਦਾ ਜਿਹੜਾ ਘਾਟਾ ਹੈ ਜਿਹੜਾ ਤੁਹਾਡੀ ਜ਼ਿੰਦਗੀ 'ਚ ਖਾਸਾ?
ਬਿਲਕੁਲ ਜੀ, ਇਹ ਘਾਟਾ ਮੇਰੇ ਲਈ ਤਾਂ ਹੈ ਹੀ, ਉਹਨਾਂ ਦੀ ਗਾਇਕੀ ਗੀਤਕਾਰੀ ਨੂੰ ਪਿਆਰ ਕਰਨ ਵਾਲਿਆਂ ਲਈ ਬਹੁਤ ਵੱਡਾ ਇੱਕ ਘਾਟਾ ਤੇ ਦੁੱਖ ਦੀ ਘੜੀ ਆ। ਸੋ ਪ੍ਰਗਟ ਹੋਰੀ ਮੇਰੇ ਲਈ ਗੀਤਕਾਰ ਨਹੀਂ, ਮੇਰਾ ਵੱਡਾ ਭਰਾ ਏ ਸੀ ਇੱਕ ਤਰ੍ਹਾਂ ਦਾ, ਕਿਉਂਕਿ ਮੈਨੂੰ ਗਾਇਕੀ ਦੀ ਲਾਈਨ ਦੇ ਵਿੱਚ ਮਾਸਟਰਾਣੇ ਕਾਲਜ ਜਦੋਂ ਮੈਂ ਫਾਰਮੇਸੀ ਕਰਦਾ ਸੀ, ਇਸ ਲਾਈਨ ਦੇ ਵਿੱਚ ਲੈ ਕੇ ਪ੍ਰਗਟ ਹੋਰੀ ਆਏ ਨੇ। ਜੇ ਮੈਂ ਉਹ ਨਾ ਮਿਲਦੇ, ਸ਼ਾਇਦ ਮੈਂ ਗਾਇਕ ਨਾ ਹੁੰਦਾ। ਸੋ ਬੜੇ ਅੱਜ ਦਿਲ ਨੂੰ ਭਰਾ ਦੇ ਜਾਣ ਦਾ ਬਹੁਤ ਦੁੱਖ ਹੈ।
ਜੇਕਰ ਗੀਤਾਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਗੀਤ ਸੀ ਜਾਂ ਤੁਹਾਨੂੰ ਗਾਉਣ ਲਈ ਉਹ ਪ੍ਰੇਰਿਤ ਕਰਦੇ ਸੀ ਜਾਂ ਕਹਿੰਦੇ ਸੀ ਸਲਾਹ?
ਬਿਲਕੁਲ ਜੀ, ਪ੍ਰਗਟ ਉਹਨਾਂ ਦੇ ਜਿੰਨੇ ਵੀ ਆਲੇ ਦੁਆਲੇ ਜਿੰਨੇ ਵੀ ਗੀਤਕਾਰ ਮੈਨੂੰ ਮਿਲਦੇ ਰਹੇ ਉਸ ਸਮੇਂ ਦੇ ਵਿੱਚ, ਇਸੇ ਕਰਕੇ ਮੈਨੂੰ ਲੱਗਦਾ ਮੇਰੇ 'ਤੇ ਕੋਈ ਹੋਰ ਗੀਤਕਾਰੀ ਪ੍ਰਭਾਵ ਨਹੀਂ ਛੱਡ ਸਕੀ। ਬੜੇ ਲਿਟਰੇਰੀ ਲੋਕ ਮੈਨੂੰ, ਸਾਹਿਤਕ ਲੋਕ ਮਿਲਦੇ ਰਹੇ ਅਤੇ ਮੈਨੂੰ ਉਹਨਾਂ ਦੀ ਗੀਤਕਾਰੀ ਸੀ ਜਿਹੜੀ, ਉਹਨਾਂ ਦੀਆਂ ਲੇਖਣੀ ਸੀ, ਉਹੀ ਚੰਗੀ ਲੱਗਦੀ ਸੀ ਹੋਰਾਂ ਨਾਲੋਂ।
ਕੋਈ ਪ੍ਰਗਟ ਦੀ ਕਲਮ ਦਾ ਆਖਰੀ ਗਾਣਾ ਜਿਹੜਾ ਕੋਈ ਤੁਹਾਡੇ ਹੁਣ ਆਉਂਦਾ ਹੋਵੇ?
ਆਉਣ ਵਾਲਾ ਸੀ ਜੀ, ਬੜਾ ਵਧੀਆ ਗੀਤ ਸੀਗਾ। ਉਸ ਸੱਚੇ ਰੱਬ ਮੇਲੇ ਕਰਾਏ ਜੇ, ਮਿਲਾਂਗੇ ਜ਼ਰੂਰ, ਮਿਲਾਂਗੇ ਜ਼ਰੂਰ, ਰੱਬ ਨੇ ਮਿਲਾਏ ਜੇ, ਮਿਲਾਂਗੇ ਜ਼ਰੂਰ। ਇਹ ਸੀ।
ਗੀਤਕਾਰ ਲੋਕ ਜਿਨ੍ਹਾਂ ਨੇ ਹਮੇਸ਼ਾ ਆਪਣੇ ਕਲਮ ਦੇ ਵਿੱਚ ਪੰਜਾਬ ਤੇ ਪੰਜਾਬੀਅਤ ਦੀ ਗੱਲ ਕੀਤੀ, ਉਹਨਾਂ ਦੀ ਮੌਤ ਕਿਸ ਤਰ੍ਹਾਂ ਦਾ ਤੁਸੀਂ ਸਮਝਦੇ ਹੋ ਘਾਟਾ ਜਿਹੜਾ ਇਹ ਪੰਜਾਬੀ ਜਗਤ ਦਾ ਪਿਆ?
ਦੇਖੋ ਜੀ, ਕੋਈ ਸ਼ਬਦ ਨਹੀਂ ਹੈਗੇ ਜਿਨ੍ਹਾਂ ਨਾਲ ਅਸੀਂ ਪ੍ਰਗਟ ਹੋਰਾਂ ਦੀ ਇਸ ਬੇਵਕਤੀ ਮੌਤ ਨੂੰ ਬਿਆਨ ਕਰ ਸਕੀਏ। ਉਹਨਾਂ ਦੇ ਗੀਤਾਂ ਨੇ ਪੰਜਾਬ ਦੀ ਮਿੱਟੀ ਦੀ ਮਹਿਕ ਲੋਕਾਂ 'ਚ ਬਖੇਰੀ। ਸਰ੍ਹੋਂ ਦੇ ਫੁੱਲਾਂ ਦੀ ਗੱਲ, ਕਣਕਾਂ ਦੇ ਪਹਿਲੇ ਪਾਣੀ ਦੀ ਗੱਲ, ਤੇ ਇਹੋ ਜਿਹੇ ਬਹੁਤ ਸਾਰੇ ਗਾਣੇ ਪੰਜਾਬੀ ਮਾਂ ਬੋਲੀ ਦੀ ਝੋਲੀ 'ਚ ਉਹਨਾਂ ਨੇ ਪਾਏ, ਜਿਹੜੇ ਸਦੀਆਂ ਤੱਕ ਯਾਦ ਰੱਖੇ ਜਾਣਗੇ। ਕਲਚਰ ਦੀ ਗੱਲ ਹੈ, ਸਾਡੇ ਵਿਰਸੇ ਦੀ ਗੱਲ ਹੈ ਉਹਨਾਂ 'ਚ। ਸੋ ਬਹੁਤ ਬੇਵਕਤੀ ਮੌਤ ਹੋਈ ਹੈ ਔਰ ਪੰਜਾਬੀ ਸੱਭਿਆਚਾਰ ਜਾਂ ਪੰਜਾਬੀ ਕਲਚਰ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਵੀ ਨੇ।